ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਥਿਊਰੀ ਵਾਈਜ਼ ਸਾਰੀ punjab gk ਨੂੰ ਇੱਕ ਮੰਥ ਦੇ ਵਿੱਚ ਕਵਰ ਕਰਾਂਗੇ, ਠੀਕ ਹੈ। ਅੱਜ ਦਾ ਜੋ ਆਪਣਾ ਫਸਟ ਟੌਪਿਕ ਰਹਿਣ ਵਾਲਾ ਉਹ ਸ਼੍ਰੀ Guru Nanak Dev ji ਦਾ। ਸ਼੍ਰੀ Guru Nanak Dev ji ਦੇ ਟੌਪਿਕ ਦੇ ਵਿੱਚ ਇਸ ਵਿੱਚ ਆਪਾਂ ਉਹਨਾਂ ਦੇ ਪੂਰੀ ਜੀਵਨੀ ਬਾਰੇ ਡਿਸਕਸ ਕਰਾਂਗੇ ਜੋ ਐਗਜ਼ਾਮ ਦੇ ਲਈ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਜੇਕਰ ਤੁਸੀਂ ਐਗਜ਼ਾਮ, ਕੋਈ ਵੀ ਐਗਜ਼ਾਮ ਪੰਜਾਬ ਦਾ ਹੋਵੇ, ਚਾਹੇ ਤੁਸੀਂ ਅਸਿਸਟੈਂਟ ਇੰਸਪੈਕਟਰ ਦੀ ਗੱਲ ਕਰੋ, Punjab police, P triple S B clerk, ਤਾਂ ਕੋਈ ਵੀ ਐਗਜ਼ਾਮ ਹੋਵੇ ਪੰਜਾਬ ਦਾ, ਤਾਂ ਇਹ ਕਲਾਸ ਸਾਰੇ ਐਗਜ਼ਾਮਾਂ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਜਿਹੜਾ ਟੌਪਿਕ ਹੈ ਉਹ ਆਪਣਾ ਸ਼੍ਰੀ Guru Nanak Dev Ji. ਤਾਂ ਜੇਕਰ ਗੱਲ ਕੀਤੀ ਜਾਵੇ ਸ਼੍ਰੀ Guru Nanak Dev Ji ਦੀ, ਤਾਂ ਇਹ ਕੌਣ ਸੀ? ਇਹ ਸਿੱਖਾਂ ਦੇ ਪਹਿਲੇ ਗੁਰੂ ਸੀ ਜਿੱਥੋਂ ਸਿੱਖ ਦੀ ਸਿੱਖ ਦੀ ਸਥਾਪਨਾ ਹੋਈ ਸੀ, ਠੀਕ ਹੈ, ਸਿੱਖ ਪੰਥ ਦੀ ਸਥਾਪਨਾ ਹੋਈ ਸੀ ਆਪਣੇ ਕੋਲ। ਤਾਂ ਹੁਣ ਦੇਖਦੇ ਹਾਂ ਸ਼੍ਰੀ Guru Nanak Dev ji ਦੇ ਟੌਪਿਕ ਨੂੰ। ਤਾਂ ਜੇਕਰ ਗੱਲ ਕੀਤੀ ਜਾਵੇ ਸ਼੍ਰੀ Guru Nanak Dev ji ਦੀ, ਤਾਂ ਉਹਨਾਂ ਦਾ ਜਿਹੜਾ ਜਨਮ ਸੀ ਉਹ ਹੋਇਆ ਸੀ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ। ਇੱਕ ਤਾਂ ਤੁਸੀਂ ਡੇਟ, ਗੁਰਗੱਦੀ ਦੇ ਬੈਠਣ ਦਾ ਸਮਾਂ, ਜੋਤੀ ਜੋਤ ਸਮਾਉਣ ਦਾ ਸਮਾਂ, ਉਹਨਾਂ ਨੇ ਕਿਹੜੇ ਕਿਹੜੇ ਸ਼ਹਿਰ ਵਸਾਏ ਸੀ, ਤਾਂ ਇਹ ਚੀਜ਼ਾਂ ਤੁਸੀਂ ਸਾਰੀਆਂ ਇੱਕ ਸਾਈਡ ਕਿਸ ਕਿਸੇ ਨੋਟ ਬੁੱਕ ਤੇ ਨੋਟ ਕਰ ਲੈਣੀਆਂ ਨੇ, ਠੀਕ ਹੈ। ਤਾਂ ਹੁਣ ਦੇਖਦੇ ਹਾਂ ਆਪਾਂ ਚੌਦਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਦਾ ਸ਼੍ਰੀ Guru Nanak Dev Ji ਦਾ ਜਨਮ ਹੋਇਆ ਸੀ, ਠੀਕ ਹੈ। ਇਹਨਾਂ ਦਾ ਜਿਹੜਾ ਜਨਮ ਦਿਨ ਹੈ ਦੁਨੀਆ ਦੇ ਵਿੱਚ ਗੁਰਪੁਰਬ ਵਜੋਂ ਮਨਾਇਆ ਜਾਂਦਾ ਹੈ, ਇਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਠੀਕ ਹੈ। ਪੰਦਰਾਂ ਅਪ੍ਰੈਲ ਨੂੰ ਗੁਰਪੁਰਬ ਮਨਾਇਆ ਜਾਂਦਾ ਹੈ, ਠੀਕ ਹੈ, ਇਹਨਾਂ ਦੇ ਜਨਮ ਦਿਨ ਵਜੋਂ। ਜੋ ਕਿ ਨਾਨਕਸ਼ਾਹੀ ਕੈਲੰਡਰ ਸੀ ਜਿਹੜਾ Guru Nanak Dev Ji ਦੁਆਰਾ ਬਣਾਇਆ ਗਿਆ ਨਾਨਕਸ਼ਾਹੀ ਕੈਲੰਡਰ, ਉਹ ਦੋ ਹਜ਼ਾਰ ਤਿੰਨ ਦੇ ਮੁਤਾਬਿਕ ਇੱਕ ਵਿਸਾਖ ਬਿਕਰਮੀ ਨਾਨਕਸ਼ਾਹੀ ਕੈਲੰਡਰ ਮੁਤਾਬਿਕ ਕੱਤਕ ਦੀ ਪੂਰਨਮਾਸ਼ੀ ਨੂੰ ਹਰ ਸਾਲ ਅਕਤੂਬਰ ਨਵੰਬਰ ਮਹੀਨਿਆਂ ਵਿਚਾਲੇ ਵੱਖਰੀ ਤਰੀਕ ਨੂੰ ਆਉਂਦਾ ਹੈ। ਤਾਂ ਕੀ ਇਸ ਦੇ ਵਿੱਚ ਕਾਫੀ ਕਨਫਿਊਜ਼ਨ ਰਹਿੰਦੀ ਹੈ ਸ਼੍ਰੀ Guru Nanak Dev Ji ਦੇ ਜਨਮ ਬਾਰੇ। ਬਸ ਤੁਸੀਂ ਕੀ ਹੈ, ਤੁਸੀਂ ਇਕੱਲਾ ਸੰਨ ਹੀ ਯਾਦ ਰੱਖਣਾ, ਕਿਉਂਕਿ ਤਰੀਕਾਂ ਦਾ ਕਾਫੀ ਮਤਭੇਦ ਨੇ। ਤਾਂ ਜੇਕਰ ਗੱਲ ਕੀਤੀ ਜਾਵੇ Guru Nanak Dev Ji ਦੇ ਜੋਤੀ ਜੋਤ ਸਮਾਉਣ ਦੇ ਸਮੇਂ ਦੇ ਵਿੱਚ, ਉਸ ਤਰੀਕ ਦੇ ਵਿੱਚ ਵੀ ਕਾਫੀ ਮਤਭੇਦ ਨੇ, ਤਾਂ ਉਸ ਲਈ ਵੀ ਤੁਸੀਂ ਇਕੱਲਾ ਸੰਨ ਹੀ ਯਾਦ ਰੱਖਣਾ, ਕਿਉਂਕਿ ਤਰੀਕਾਂ ਦੇ ਵਿੱਚ ਵੀ ਕਾਫੀ ਉਲਝਣਬਾਜ਼ੀ ਹੋਵੇਗੀ। ਹੁਣ ਜਨਮ ਸਥਾਨ ਦੇਖਦੇ ਹਾਂ ਤਾਂ Guru Nanak Dev ਜਿਹੜਾ ਜਨਮ ਸਥਾਨ ਸੀ ਉਹ ਹੋਇਆ ਸੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਸਥਿਤ ਹੈ, ਜਿਸ ਨੂੰ ਆਪਾਂ ਕਿਸ ਨਾਮ ਨਾਲ ਜਾਣਦੇ ਹਾਂ? ਨਨਕਾਣਾ ਸਾਹਿਬ ਦੇ ਨਾਂ ਨਾਲ, ਠੀਕ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖਣਾ, ਠੀਕ ਹੈ। ਰਾਏ ਭੋਏ ਦੀ ਤਲਵੰਡੀ ਪਾਕਿਸਤਾਨ ਦੇ ਵਿੱਚ, ਜਿਸ ਨੂੰ ਆਪਾਂ ਨਨਕਾਣਾ ਸਾਹਿਬ ਦੇ ਨਾਲ ਜਾਣਦੇ ਹਾਂ, ਉਹ ਜਨਮ ਸਥਾਨ ਹੈ Guru Nanak Dev Ji ਦਾ, ਠੀਕ ਹੈ। ਹੁਣ ਦੇਖਦੇ ਹਾਂ ਉਹਨਾਂ ਦੇ ਮਾਤਾ ਪਿਤਾ ਜੀ। ਤਾਂ ਉਹਨਾਂ ਦੇ ਮਾਤਾ ਪਿਤਾ ਜੀ ਦਾ ਨਾਮ ਕੀ ਸੀ? ਤਾਂ ਜੇਕਰ ਉਹਨਾਂ ਦੇ ਪਿਤਾ ਜੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਮਹਿਤਾ ਕਾਲੂ।
ਜਿਸ ਨੂੰ ਆਪਾਂ ਮਹਿਤਾ ਕਲਿਆਣ ਦਾਸ ਬੇਦੀ ਵੀ ਕਹਿੰਦੇ ਹਾਂ। ਐਗਜ਼ਾਮ ਦੇ ਵਿੱਚ ਸਿੱਧਾ ਕੁਐਸਚਨ ਆ ਜਾਂਦਾ ਹੈ ਕਿ Guru Nanak Dev Ji ਦੇ ਪਿਤਾ ਕੌਣ ਸੀ ਤੇ ਉਹ ਕੀ ਕੰਮ ਕਰਦੇ ਸੀ। ਤਾਂ ਉਹਨਾਂ ਦੇ ਪਿਤਾ ਦਾ ਨਾਮ ਸੀ ਮਹਿਤਾ ਕਲਿਆਣ ਦਾਸ ਬੇਦੀ ਤੇ ਉਹਨਾਂ ਦਾ ਕਿੱਤਾ ਸੀ ਪਟਵਾਰੀ ਦਾ, ਜੋ ਕਿ ਰਾਏ ਬੁਲਾਰ ਦੇ ਅਧੀਨ ਕੰਮ ਕਰਦੇ ਸੀ, ਠੀਕ ਹੈ। ਉਹਨਾਂ ਦੀ ਮਾਤਾ ਦਾ ਨਾਮ ਸੀ ਮਾਤਾ ਤ੍ਰਿਪਤਾ ਜੀ। ਤਾਂ ਇਹ ਕੁਐਸਚਨ ਬਣ ਗਿਆ, ਤਾਂ ਤੁਸੀਂ ਇਹ ਨੋਟ ਕਰ ਲੈਣਾ ਹੈ। ਤਾਂ ਪਿਤਾ ਜੀ ਦਾ ਕਿੱਤਾ ਕੀ ਸੀ? ਤਾਂ ਉਹ ਪਟਵਾਰੀ ਲੱਗੇ ਹੋਏ ਸੀ। ਕਿੱਥੇ ਲੱਗੇ ਹੋਏ ਸੀ? ਰਾਏ ਬੁਲਾਰ ਜੀ ਦੇ ਅਧੀਨ, ਠੀਕ ਹੈ। ਰਾਏ ਬੁਲਾਰ ਜੀ ਦੇ ਅਧੀਨ ਇਹ ਪਟਵਾਰੀ ਲੱਗੇ ਹੋਏ ਸੀ। ਹੁਣ ਉਸ ਤੋਂ ਬਾਅਦ ਜਦੋਂ Guru Nanak Dev Ji ਥੋੜ੍ਹੇ ਵੱਡੇ ਹੁੰਦੇ ਨੇ, ਬਾਰਾਂ ਕੁ ਸਾਲਾਂ ਦੇ ਹੁੰਦੇ ਨੇ, ਤਾਂ ਉਹਨਾਂ ਦੇ ਨਾਲ ਇੱਕ ਜਨੇਊ ਪਾਉਣ ਦੀ ਰਸਮ ਕੀਤੀ ਜਾਂਦੀ ਹੈ, ਠੀਕ ਹੈ। ਪਹਿਲਾਂ ਰਿਵਾਜ ਸੀ ਕਿ ਜਦੋਂ ਲੜਕਾ ਦਸ ਬਾਰਾਂ ਸਾਲਾਂ ਦਾ ਹੋ ਜਾਂਦਾ ਸੀ ਤਾਂ ਉਸਨੂੰ ਕੀ ਹੈ, ਜਨੇਊ ਪਾਇਆ ਜਾਂਦਾ ਸੀ। ਤਾਂ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ? ਤਾਂ ਜਿਹੜਾ ਇਹ ਗੁਰੂ ਜਨੇਊ ਪਾਉਣ ਦੀ ਜਿਹੜੀ ਰਸਮ ਸੀ, ਇਹ ਵੀ ਪੁੱਛ ਲੈਂਦੇ ਨੇ ਐਗਜ਼ਾਮ ਦੇ ਵਿੱਚ ਕਿ ਜਿਹੜੀ ਜਨੇਊ ਪਾਉਣ ਦੀ ਰਸਮ ਸੀ ਉਹ ਕਿਹੜੇ ਪੰਡਿਤ ਜਾਂ ਕਿਹੜੇ ਪੁਰੋਹਿਤ ਦੁਆਰਾ ਕੀਤੀ ਗਈ ਸੀ। ਤਾਂ ਉਹ ਕੀਤੀ ਗਈ ਸੀ ਪੁਰੋਹਿਤ ਹਰਦਿਆਲ ਦੁਆਰਾ। ਪੁਰੋਹਿਤ ਹਰਦਿਆਲ ਨੂੰ ਬੁਲਾਇਆ ਗਿਆ ਸੀ ਜਨੇਊ ਪਾਉਣ ਦੀ ਰਸਮ ਦੇ ਲਈ, ਠੀਕ ਹੈ। ਤਾਂ ਜਿਹੜੀ ਇਹ ਜਨੇਊ ਪਾਉਣ ਦੀ ਰਸਮ ਹੈ, ਇਸ ਦਾ ਵਰਣਨ ਹੈ ਜਿਹੜਾ ਉਹ Guru Nanak Dev Ji ਨੇ ਕਿਹੜੀ ਵਾਰ ਦੇ ਵਿੱਚ ਕੀਤਾ ਹੈ? ਤਾਂ ਉਹ ਕੀਤਾ ਹੈ ਆਸਾਂ ਦੀ ਵਾਰ ਦੇ ਵਿੱਚ। ਤਾਂ Guru Nanak Dev Ji ਨੇ ਜਨੇਊ ਪਾਉਣ ਦੀ ਰਸਮ ਦਾ ਵਰਣਨ ਆਪਣੀ ਬਾਣੀ ਆਸਾਂ ਦੀ ਵਾਰ ਦੇ ਵਿੱਚ ਕੀਤਾ ਹੈ। ਉਸ ਤੋਂ ਬਾਅਦ ਹੋ ਗਿਆ ਜਨੇਊ ਪਾਉਣ ਦਾ ਰਸਮ, ਜਿਸ ਦੇ ਵਿੱਚ ਉਹ ਜਨੇਊ ਪਾਉਣ ਤੋਂ ਇਨਕਾਰ ਕਰ ਦਿੰਦੇ ਆ ਕਿਉਂਕਿ ਉਹ ਕੱਚਾ ਧਾਗਾ ਸੀ। ਇਸ ਤਰੀਕੇ ਨਾਲ ਕਾਫੀ ਇਹ ਬਹਿਸ ਚੱਲਦੀ ਇਸ ਚੀਜ਼ ਤੇ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਤਾਂ ਉਸ ਤੋਂ ਬਾਅਦ ਜਦੋਂ ਸੱਤ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਮੁੱਢਲੀ ਸਿੱਖਿਆ ਦਿੱਤੀ ਜਾਂਦੀ ਹੈ, ਤਾਂ ਸੱਤ ਸਾਲ ਦੀ, ਇਹ ਕੁਐਸਚਨ ਤੁਸੀਂ ਕਾਫੀ ਯਾਦ ਰੱਖਣਾ, ਇਸ ਦੇ ਵਿੱਚ ਬੱਚੇ ਕਾਫੀ ਕਨਫਿਊਜ਼ ਹੋ ਜਾਂਦੇ ਨੇ। ਜੇਕਰ ਮੁੱਢਲੀ ਸਿੱਖਿਆ ਬਾਰੇ ਪੁੱਛਿਆ ਜਾਵੇ ਤਾਂ ਸੱਤ ਸਾਲ ਦੀ ਉਮਰ ਦੇ ਵਿੱਚ ਪੰਡਿਤ ਗੋਪਾਲ ਦਾਸ ਤੋਂ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕੀ ਸੀ, ਹਿੰਦੀ, ਗਣਿਤ ਆਦਿ ਭਾਸ਼ਾਵਾਂ ਦਾ ਅਧਿਐਨ ਕੀਤਾ ਸੀ, ਗਿਆਨ ਕੀਤਾ ਸੀ, ਠੀਕ ਹੈ। ਉਹਨਾਂ ਦੇ ਟੀਚਰ ਤੋਂ ਪੰਡਿਤ ਗੋਪਾਲ ਦਾਸ ਸੀ, ਜਿਨ੍ਹਾਂ ਨੇ ਕੀ ਸੀ, ਉਹਨਾਂ ਨੂੰ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਸੀ ਪੰਡਿਤ ਗੋਪਾਲ ਦਾਸ ਤੋਂ। ਤਾਂ ਉਸ ਤੋਂ ਬਾਅਦ ਜਿਹੜੀ ਸੰਸਕ੍ਰਿਤ ਦੀ ਸਿੱਖਿਆ ਬਾਰੇ ਪੁੱਛਿਆ ਜਾਵੇ ਤਾਂ ਜਿਹੜੀ ਸੰਸਕ੍ਰਿਤ ਦੀ ਸਿੱਖਿਆ ਸੀ ਤਾਂ ਜਿਹੜੀ ਸੰਸਕ੍ਰਿਤ ਦੀ ਸਿੱਖਿਆ ਸੀ ਉਹ ਕਿਸ ਤੋਂ ਪ੍ਰਾਪਤ ਕੀਤੀ ਸੀ ਇਹਨਾਂ ਨੇ? ਤਾਂ ਉਹ ਕੀਤੀ ਸੀ ਬ੍ਰਿਜ ਲਾਲ ਤੋਂ, ਠੀਕ ਹੈ। ਤਾਂ ਉਹ ਕੀਤੀ ਸੀ ਆਪਣੀ ਬ੍ਰਿਜ ਲਾਲ ਤੋਂ ਇਹਨਾਂ ਨੇ ਸੰਸਕ੍ਰਿਤ ਦੀ ਸਿੱਖਿਆ ਪ੍ਰਾਪਤ ਕੀਤੀ ਸੀ। ਅਗਰ ਪੁੱਛਿਆ ਜਾਵੇ ਕਿ ਫਾਰਸੀ ਦੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਸੀ, ਤਾਂ ਜਿਹੜੀ ਫਾਰਸੀ ਦੀ ਸਿੱਖਿਆ ਸੀ ਉਹ ਸੀ ਮੌਲਵੀ ਕੁਤਬਦੀਨ ਤੋਂ। ਤਾਂ ਮੌਲਵੀ ਕੁਤਬਦੀਨ ਤੋਂ ਫਾਰਸੀ ਦੀ ਸਿੱਖਿਆ ਪ੍ਰਾਪਤ ਕੀਤੀ ਸੀ। ਤਾਂ ਇਹ ਤਿੰਨ ਕੁਐਸਚਨ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ ਐਗਜ਼ਾਮ ਦੇ ਪੁਆਇੰਟ ਆਫ View ਨਾਲ। ਜੇਕਰ ਮੁੱਢਲੀ ਸਿੱਖਿਆ ਬਾਰੇ ਪੁੱਛਿਆ ਜਾਵੇ ਤਾਂ ਪੰਡਿਤ ਗੋਪਾਲ ਦਾਸ ਤੋਂ, ਸੰਸਕ੍ਰਿਤ ਦੀ ਸਿੱਖਿਆ ਬਾਰੇ ਪੁੱਛਿਆ ਜਾਵੇ ਤਾਂ ਬ੍ਰਿਜ ਲਾਲ ਤੋਂ, ਤੇ ਅਗਰ ਫਾਰਸੀ ਦੀ ਸਿੱਖਿਆ ਬਾਰੇ ਪੁੱਛਿਆ ਜਾਵੇ ਤਾਂ ਮੌਲਵੀ ਕੁਤਬਦੀਨ ਤੋਂ ਇਹਨਾਂ ਨੇ ਫਾਰਸੀ ਦੀ ਸਿੱਖਿਆ ਪ੍ਰਾਪਤ ਕੀਤੀ ਸੀ। ਤਾਂ ਉਸ ਤੋਂ ਬਾਅਦ ਅੱਗੇ ਆਪਾਂ ਵਧਦੇ ਹਾਂ। ਤਾਂ ਉਹਨਾਂ ਦੀ ਪਤਨੀ ਤਾਂ ਉਹਨਾਂ ਦੀ ਪਤਨੀ ਦਾ ਨਾਮ ਸੀ ਸੁਲੱਖਣੀ ਜੀ, ਜੋ ਕਿ ਪੁੱਤਰੀ ਮੂਲਚੰਦ ਬਟਾਲਾ, ਜੋ ਕਿੱਤੇ ਵਜੋਂ ਖਜ਼ਾਨਚੀ ਸੀ। ਤਾਂ ਉਹਨਾਂ ਦੀ ਪਤਨੀ ਦਾ ਨਾਮ ਕੀ ਸੀ? ਬੀਬੀ ਸੁਲੱਖਣੀ ਜੀ, ਜੋ ਕਿ ਮੂਲਚੰਦ ਦੀ ਬੇਟੀ ਸੀ, ਬਟਾਲਾ ਦੀ ਰਹਿਣ ਵਾਲੀ ਸੀ, ਤੇ ਉਸਦੇ ਜਿਹੜੇ ਪਿਤਾ ਜੀ ਉਹ ਕਿੱਤੇ ਵਜੋਂ ਕੀ ਸੀ? ਖਜ਼ਾਨਚੀ ਸੀ। ਕਈ ਵਾਰ ਸਿੱਧਾ ਹੀ ਪੁੱਛ ਲੈਂਦੇ ਨੇ ਐਗਜ਼ਾਮ ਦੇ ਵਿੱਚ ਕਿ ਜਿਹੜੇ Guru Nanak Dev Ji ਸਹੁਰਾ ਸਾਹਿਬ ਦਾ ਕੀ ਨਾਮ ਹੈ, ਤਾਂ ਉਹ ਰਹੇਗਾ ਤੁਹਾਡਾ ਮੂਲਚੰਦ। ਕਿੱਥੋਂ ਦੇ ਰਹਿਣ ਵਾਲੇ ਸੀ? ਬਟਾਲਾ ਦੇ, ਤੇ ਉਹਨਾਂ ਦਾ ਕਿੱਤਾ ਕੀ ਸੀ? ਤਾਂ ਉਹ ਖਜ਼ਾਨਚੀ ਸੀ।
ਯਾਦ ਰੱਖਣਾ, ਇਹ ਵੀ ਕਾਫੀ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਹੈ। ਅੱਗੇ ਜਦੋਂ ਉਹਨਾਂ ਦੇ ਵਿਆਹ ਤੋਂ ਬਾਅਦ ਉਹਨਾਂ ਦੇ ਪੁੱਤਰਾਂ ਦੀ ਗੱਲ ਕੀਤੀ ਤਾਂ ਉਹਨਾਂ ਦੇ ਦੋ ਪੁੱਤਰ ਹੋਏ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਬਾਬਾ ਜਿਹੜੇ ਸ਼੍ਰੀ ਚੰਦ ਸੀ ਉਹ ਉਦਾਸੀ ਮਤ ਨਾਲ ਸੰਬੰਧ ਰੱਖਦੇ ਸੀ, ਠੀਕ ਹੈ। ਉਦਾਸੀ ਮਤ, ਜਿਨ੍ਹਾਂ ਨੇ ਉਦਾਸੀ ਮਤ ਦੀ ਸਥਾਪਨਾ ਕੀਤੀ ਸੀ ਉਹ ਬਾਬਾ ਸ਼੍ਰੀ ਚੰਦ ਸੀ, ਜੋ ਕਿ ਉਦਾਸੀ ਮਤ ਨਾਲ ਸੰਬੰਧ ਰੱਖਦੇ ਸੀ। ਤਾਂ ਉਹਨਾਂ ਦੇ ਪੁੱਤਰਾਂ ਦੇ ਨਾਮ ਨੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਨੈਕਸਟ ਵਿਜ਼ਿਟ ਕਰ ਲੈਂਦੇ ਆਪਾਂ। ਤਾਂ ਉਸ ਤੋਂ ਬਾਅਦ ਉਹਨਾਂ ਤੋਂ ਕਿੰਨੇ ਭੈਣ ਭਾਈ ਸੀ ਉਹ? ਤਾਂ ਉਹਨਾਂ ਦੀ ਜਿਹੜੀ ਵੱਡੀ ਭੈਣ ਸੀ ਉਹਨਾਂ ਦਾ ਨਾਮ ਕੀ ਸੀ? ਬੀਬੀ ਨਾਨਕੀ, ਬੇਬੇ ਨਾਨਕੀ ਕਹਿ ਦਿੰਦੇ ਆ, ਠੀਕ ਹੈ। ਜਿਹੜੇ ਉਹ ਲਗਭਗ ਪੰਜ ਸਾਲ ਵੱਡੇ ਸੀ Guru Nanak Dev ji ਤੋਂ। ਤੇ ਜਿਹੜੇ ਬੇਬੇ ਨਾਨਕੀ ਦਾ ਵਿਆਹ ਸੀ ਉਹ ਹੋਇਆ ਸੀ ਜੈ ਰਾਮ ਨਾਲ, ਠੀਕ ਹੈ। ਜੈ ਰਾਮ ਨਾਲ ਉਹਨਾਂ ਦਾ ਵਿਆਹ ਹੋਇਆ ਸੁਲਤਾਨਪੁਰ ਲੋਧੀ ਦੇ ਵਿੱਚ। ਸੁਲਤਾਨਪੁਰ ਲੋਧੀ ਦੇ ਵਿੱਚ ਜੈ ਰਾਮ ਨਾਲ ਬੇਬੇ ਨਾਨਕੀ ਦਾ ਵਿਆਹ ਹੋਇਆ ਸੀ, ਜੋ ਕਿ ਲਾਹੌਰ ਦੇ ਗਵਰਨਰ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਕੰਮ ਕਰਦਾ ਸੀ, ਠੀਕ ਹੈ। ਇਹ ਵੀ ਕੁਐਸਚਨ ਯਾਦ ਰੱਖਣਾ ਹੈ, ਠੀਕ ਹੈ। ਕਿਸ ਦੇ? ਲਾਹੌਰ ਦੇ ਗਵਰਨਰ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਵਿੱਚ ਕੰਮ ਕਰਦਾ ਸੀ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ? ਤਾਂ ਉਸ ਤੋਂ ਬਾਅਦ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ Guru Nanak Dev ji ਨੂੰ। ਤਾਂ Guru Nanak Dev ji ਨੂੰ ਜਿਹੜੀ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਹ ਕਿਵੇਂ ਹੁੰਦੀ ਹੈ? ਤਾਂ ਉਹ ਕੀ ਕਰਦੇ ਨੇ, ਇੱਕ ਦਿਨ ਅਚਾਨਕ ਆਪ ਇਸ਼ਨਾਨ ਕਰਨ ਗਏ ਸੀ। ਕਿਹੜੀ ਨਦੀ ਤੇ? ਵੇਈ ਨਦੀ ਤੇ। ਤਾਂ ਵੇਈ ਨਦੀ ਤੇ ਇਸ਼ਨਾਨ ਕਰਨ ਗਏ ਤਾਂ ਉਹ ਕੀ ਹੋਇਆ, ਉੱਥੇ ਤਿੰਨ ਦਿਨ ਅਲੋਪ ਰਹੇ। ਤਿੰਨ ਦਿਨ ਕੀ ਹੈ, ਉਹ ਤਿੰਨ ਅਲੋਪ ਰਹੇ ਤੇ ਜਦੋਂ ਤਿੰਨ ਦਿਨ ਬਾਅਦ ਪ੍ਰਗਟ ਹੋਏ, ਇਸ ਦੌਰਾਨ ਆਪ ਨੂੰ ਕੀ ਹੋਇਆ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ। ਤਾਂ ਇਸ ਤੋਂ ਬਾਅਦ ਆਪ ਦਾ ਉਦਾਸੀਆਂ ਦਾ ਸਮਾਂ ਆ ਗਿਆ। ਮਤਲਬ ਕਿ ਕੀ ਹੋਇਆ, ਉਹਨਾਂ ਨੂੰ ਲੱਗਿਆ ਕਿ ਸਿੱਖ ਧਰਮ ਦੇ ਪ੍ਰਚਾਰ ਦੇ ਲਈ, ਮਤਲਬ ਕਿ ਦੁਨੀਆ ਨੂੰ ਸਿੱਧਾ ਰਸਤਾ ਦਿਖਾਉਣ ਦੇ ਲਈ ਇੱਕ ਜਗ੍ਹਾ ਟਿਕ ਕੇ ਨਹੀਂ ਰਿਹਾ ਜਾ ਸਕਦਾ। ਇਸ ਲਈ ਕੀ ਹੋਇਆ, ਤਾਂ ਉਹਨਾਂ ਨੇ ਟੋਟਲ ਚਾਰ ਉਦਾਸੀਆਂ ਕੀਤੀਆਂ ਚਾਰੋਂ ਦਿਸ਼ਾਵਾਂ ਦੀਆਂ। ਤਾਂ ਆਪਾਂ ਉਹਨਾਂ ਨੂੰ ਦੇਖ ਲੈਂਦੇ ਹਾਂ ਕਿੱਥੇ ਕਿੱਥੇ ਉਹਨਾਂ ਨੇ ਕਿਹੜੀ ਕਿਹੜੀ ਉਦਾਸੀ ਕੀਤੀ ਸੀ। ਤਾਂ ਯਾਤਰਾਵਾਂ ਅਥਵਾ ਉਦਾਸੀਆਂ। ਤਾਂ ਗੁਰੂ ਗੁਰੂ ਜੀ ਨੂੰ ਮਹਿਸੂਸ ਕੀਤਾ ਕਿ ਸਹਿਜ ਧਰਮ ਦਾ ਪ੍ਰਚਾਰ ਕਿਸੇ ਇੱਕ ਥਾਂ ਤੇ ਟਿਕ ਕੇ ਕਰਨ ਦੀ ਥਾਂ ਘੁੰਮ ਫਿਰ ਕੇ ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਕਰਨਾ ਉਚਿਤ ਹੋਵੇਗਾ। ਤਾਂ Guru Nanak Dev ji ਨੇ ਟੋਟਲ ਚਾਰ ਉਦਾਸੀਆਂ ਕੀਤੀਆਂ ਸੀ। ਤਾਂ ਇਹਨਾਂ ਚਾਰ ਉਦਾਸੀਆਂ ਦਾ ਸਮਾਂ ਕਾਲ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ। ਤਾਂ ਇਹਨਾਂ ਦੇ ਸਮਾਂ ਕਾਲ ਦੀ ਗੱਲ ਕੀਤੀ ਜਾਵੇ ਤਾਂ ਚੌਦਾਂ ਸੌ ਨੜਿਨਵੇਂ ਤੋਂ ਇਹ ਉਦਾਸੀ, ਪਹਿਲੀ ਉਦਾਸੀ ਸ਼ੁਰੂ ਹੁੰਦੀ ਹੈ। ਟੋਟਲ ਚਾਰ ਉਦਾਸੀਆਂ ਦੀ, ਤਾਂ ਟੋਟਲ ਚਾਰ ਉਦਾਸੀਆਂ ਦਾ ਸਮਾਂ ਕਾਲ ਸੀ ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਪੰਦਰਾਂ ਸੌ ਇੱਕੀ ਬਾਈ ਤੱਕ। ਕਈ ਕਈ ਬੁੱਕਸ ਦੇ ਵਿੱਚ ਚੌਦਾਂ ਸੌ ਸਤਾਨਵੇਂ ਵੀ ਹੈ। ਤਾਂ ਤੁਸੀਂ ਇਹ ਦੋਨੋਂ ਸੰਨ ਯਾਦ ਰੱਖਣੇ ਨੇ, ਚੌਦਾਂ ਸੌ ਨੜਿਨਵੇਂ ਐਂਡ ਚੌਦਾਂ ਸੌ ਸਤਾਨਵੇਂ। ਫਿਲਹਾਲ ਆਪਾਂ ਚੌਦਾਂ ਸੌ ਨੜਿਨਵੇਂ ਦੀ ਗੱਲ ਰੱਖਦੇ ਹਾਂ। ਤਾਂ ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਪੰਦਰਾਂ ਸੌ ਇੱਕੀ ਬਾਈ ਤੱਕ ਕੀ ਹੈ, ਚਾਰ ਉਦਾਸੀਆਂ ਕੀਤੀਆਂ ਸੀ। ਇਸ ਤੋਂ ਬਾਅਦ ਅੱਗੇ ਦੇਖਦੇ ਆਪਾਂ, ਇੱਕ ਓੰਕਾਰ ਦੇ ਸਭੇ ਸਾਂਝੀਵਾਲ ਸਦਾਇਨ ਦਾ ਸੰਦੇਸ਼ ਦੇਣ ਲਈ ਗੁਰੂ ਨਾਨਕ ਦੇਵ ਆਪਣੇ ਮਿੱਤਰ ਭਾਈ ਮਰਦਾਨਾ ਭਾਈ ਮਰਦਾਨਾ ਜੀ ਦੇ ਨਾਲ, ਠੀਕ ਹੈ, ਚਾਰ ਉਦਾਸੀਆਂ ਤੇ ਗਏ ਸੀ। ਗੁਰੂ ਜੀ ਨੇ ਤਕਰੀਬਨ ਕਿੰਨੇ ਕਿਲੋਮੀਟਰ ਸਭ ਤੋਂ ਯਾਤਰਾ ਕੀਤੀ ਸੀ? ਤਾਂ ਅਠਾਈ ਹਜ਼ਾਰ ਮੀਲ। ਤਾਂ ਟੋਟਲ ਅਠਾਈ ਹਜ਼ਾਰ ਮੀਲ ਪੈਦਲ ਯਾਤਰਾ ਕੀਤੀ ਸੀ, ਮਤਲਬ ਕਿ ਪੂਰੇ ਭਾਰਤ ਵਿੱਚ ਘੁੰਮ ਗਏ ਸੀ ਉਹ।
ਤਾਂ ਜਿਹੜੀ ਫਸਟ ਉਦਾਸੀ ਹੈ, ਤਾਂ ਪਹਿਲੀ ਉਦਾਸੀ ਵੇਲੇ ਕੀ ਹੋਇਆ? ਤਾਂ ਜਦੋਂ ਪਹਿਲੀ ਉਦਾਸੀ ਦੇ ਟਾਈਮ ਉਹ ਗਏ, ਤਾਂ ਪਹਿਲੀ ਉਦਾਸੀ ਜਿਹੜਾ ਸਮਾਂ ਕਾਲ ਸੀ ਉਹ ਰਿਹਾ ਸੀ ਚੌਦਾਂ ਸੌ ਸਤਾਨਵੇਂ ਤੋਂ ਲੈ ਕੇ ਪੰਦਰਾਂ ਸੌ ਅੱਠ ਈਸਵੀ ਤੱਕ। ਇਹ ਸਭ ਤੋਂ ਲੰਬੀ ਉਦਾਸੀ ਦੀ। ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ Guru Nanak Dev Ji ਦੀ ਸਭ ਤੋਂ ਲੰਬੀ ਉਦਾਸੀ ਕਿਹੜੀ ਸੀ, ਤਾਂ ਉਹ ਪਹਿਲੀ ਉਦਾਸੀ ਸੀ ਜਿਹੜੀ ਸਭ ਤੋਂ ਲੰਬੀ ਉਦਾਸੀ ਰਹੀ ਹੈ Guru Nanak Dev Ji ਦੀ। ਤਾਂ ਆਪਣੀ ਪਹਿਲੀ ਉਦਾਸੀ ਦੌਰਾਨ ਗੁਰੂ ਜੀ ਚੌਦਾਂ ਸੌ ਸਤਾਨਵੇਂ ਤੋਂ ਪੰਦਰਾਂ ਸੌ ਅੱਠ ਈਸਵੀ ਵਿੱਚ ਹਿੰਦੁਸਤਾਨ ਦੇ ਪੂਰਬ ਦਿਸ਼ਾ ਦੇ ਵਿੱਚ, ਜਿਸ ਦੇ ਵਿੱਚ ਐਮਨਾਬਾਦ, ਹਰਿਦੁਆਰ, ਬਨਾਰਸ, ਗਿਆ, ਜਗਨਨਾਥਪੁਰੀ ਆਦਿ ਥਾਵਾਂ ਤੇ ਗਏ। ਉਹਨਾਂ ਨੇ ਭਾਈ ਲਾਲੋ, ਮਲਿਕ ਭਾਗੋ ਤੇ ਸੱਜਣ ਠੱਗ ਨੂੰ ਉਤਾਰਿਆ, ਜਗਨਨਾਥਪੁਰੀ ਵਿਖੇ ਆਰਤੀ ਉਚਾਰੀ, ਠੀਕ ਹੈ। ਗੋਇੰਦਵਾਲ, ਫਤਿਹਬਾਦ, ਸੁਲਤਾਨਵਿੰਡ, ਖਾਲੜਾ, ਲਾਹੌਰ, ਕਸੂਰ, ਚੂਹੀਏ ਆਦਿ ਤੋਂ ਗੁਜ਼ਰਦੇ ਹੋਏ ਮਾਲਵੇ ਦੇ ਵਿੱਚ ਗਏ, ਠੀਕ ਹੈ। ਫਿਰ ਬਾਂਗਰ ਦੇ ਇਲਾਕੇ ਚੋਂ ਹੁੰਦੇ ਹੋਏ ਭੇਵਾ, ਕੁਰੂਕਸ਼ੇਤਰ, ਕਰਨਾਲ, ਹਰਿਦੁਆਰ, ਦਿੱਲੀ, ਬਨਾਰਸ, ਪਟਨਾ, ਰਾਜਗਿਰੀ, ਗਿਆ, ਮਾਲਦਾ, ਧੂਪੜੀ, ਜਗਨਨਾਥਪੁਰੀ, ਜਬਲਪੁਰ, ਭੋਪਾਲ, ਝਾਂਸੀ, ਗਵਾਲੀਅਰ, ਭਰਤਪੁਰ, ਗੁੜਗਾਮ, ਝੱਜਰ, ਨਾਰੋਲ, ਜੀਂਦ, ਕੈਥਲ ਤੇ ਸੁਨਾਮ, ਸੰਗਰੂਰ। ਤਾਂ ਕਾਫੀ ਇਲਾਕੇ ਇਲਾਕੇ ਕਵਰ ਕੀਤੇ Guru Nanak Dev Ji ਨੇ ਪੰਦਰਾਂ ਸੌ ਸਤਾਨਵੇਂ ਤੋਂ ਲੈ ਕੇ ਪੰਦਰਾਂ ਸੌ ਅੱਠ ਈਸਵੀ ਦੇ ਵਿੱਚ। ਤਾਂ ਇਹ ਵੀ ਯਾਦ ਰੱਖਣਾ। ਤੇ ਇਸੇ ਉਦਾਸੀ ਦੇ ਸਮੇਂ ਇਹਨਾਂ ਦੀ ਮੁਲਾਕਾਤ ਕਿਹਨਾਂ ਨਾਲ ਹੋਈ ਸੀ? ਮਲਿਕ ਭਾਗੋ, ਭਾਈ ਲਾਲੋ ਨਾਲ, ਠੀਕ ਹੈ। ਜਗਨਨਾਥਪੁਰੀ ਗਏ ਸੀ, ਠੀਕ ਹੈ। ਇਹਨਾਂ ਨੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਆਪਣੇ ਧਰਮ ਦਾ ਪ੍ਰਚਾਰ ਕੀਤਾ ਸੀ, ਠੀਕ ਹੈ। ਸਭ ਤੋਂ ਵੱਡੀ ਉਦਾਸੀ ਕਿਹੜੀ ਸੀ? ਆਪਣੀ ਪਹਿਲੀ ਉਦਾਸੀ ਸੀ, ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ? ਤਾਂ ਗੁਰੂ ਨਾਨਕ ਸਾਹਿਬ ਦਾ ਜਿਹੜਾ ਆਪਣੀ ਉਦਾਸੀਆਂ ਦੇ ਵਿੱਚ ਪ੍ਰਚਾਰ ਕਰਨ ਦਾ ਢੰਗ ਸੀ ਉਹ ਬੜਾ ਨਿਰਾਲਾ ਸੀ। ਉਹ ਹਰ ਇੱਕ ਬੰਦੇ ਦਾ, ਜਿੰਨੇ ਵੀ ਉੱਥੇ ਬੰਦੇ ਹੁੰਦੇ ਸੀ, ਉਹਨਾਂ ਦਾ ਆਪਣਾ ਧਿਆਨ ਆਪਣੇ ਵੱਲ ਖਿੱਚਣ ਦੇ ਲਈ ਉਹਨਾਂ ਤੋਂ ਅਲੱਗ ਪਹਿਰਾਵਾ ਰੱਖਦੇ ਸੀ ਤਾਂ ਜੋ ਲੋਕ ਉਹਨਾਂ ਨੂੰ ਦੇਖਣ। ਤਾਂ ਉਹਨਾਂ ਦਾ ਜਿਹੜਾ ਜਿਹੜਾ ਪਹਿਰਾਵਾ ਸੀ ਉਹ ਨਿਰਾਲਾ ਸੀ, ਤਾਂ ਜੋ ਉਹ ਪਹਿਰਾਵਾ ਕੁਝ ਐਸਾ ਪਾ ਲੈਂਦੇ ਤਾਂ ਕਿ ਭੀੜ ਦਾ ਧਿਆਨ ਉਹਨਾਂ ਵੱਲ ਖਿੱਚਿਆ ਜਾਏ। ਕੁਝ ਐਸਾ ਕਰਦੇ ਕਿ ਲੋਕ ਆਪਣੇ ਆਪ ਉਹਨਾਂ ਦੇ ਦੁਆਲੇ ਖੜ੍ਹੇ ਹੋ ਜਾਂਦੇ। ਤਾਂ ਇੱਕ ਘਟਨਾ ਇਵੇਂ ਦੀ ਹੋਈ ਸੀ ਹਰਿਦੁਆਰ ਦੇ ਵਿੱਚ। ਤਾਂ ਹਰਿਦੁਆਰ ਦੇ ਵਿੱਚ ਕੀ ਕੀਤਾ Guru Nanak Dev Ji ਨੇ? ਤਾਂ ਹਰਿਦੁਆਰ ਦੇ ਵਿੱਚ ਪਿੱਤਰਾਂ ਨੂੰ ਪੂਰਬ ਵੱਲ ਪੂਰਬ ਵੱਲ ਪਾਣੀ ਦੇਣ ਦੇ ਪਖੰਡ ਨੂੰ ਤੋੜਨ ਦੇ ਲਈ, ਮਤਲਬ ਉੱਥੇ ਹਰਿਦੁਆਰ ਦੇ ਵਿੱਚ ਕੀ ਹੁੰਦਾ ਸੀ, ਸਾਰੇ ਲੋਕ ਪਾਣੀ ਦੇ ਵਿੱਚ ਖੜੀ ਹੋ ਖੜ੍ਹੇ ਹੋ ਕੇ ਆਪਣੇ ਜਿਹੜੇ ਵੱਡ ਵਡੇਰੇ ਹੁੰਦੇ ਨੇ, ਠੀਕ ਹੈ, ਜਿਹਨੂੰ ਆਪਾਂ ਵੱਡ ਵਡੇਰੇ ਕਹਿ ਦਿੰਦੇ ਹਾਂ, ਉਹਨਾਂ ਨੂੰ ਪਾਣੀ ਦਿੰਦੇ ਸੀ। ਤਾਂ ਇਸ ਪਖੰਡ ਨੂੰ ਤੋੜਨ ਦੇ ਲਈ ਕੀ ਕੀਤਾ Guru Nanak Dev Ji ਨੇ? ਤਾਂ ਹਰਿਦੁਆਰ ਦੇ ਵਿੱਚ ਪਿੱਤਰਾਂ ਨੂੰ ਪੂਰਬ ਵੱਲ ਪਾਣੀ ਦੇਣ ਦੇ ਪਖੰਡ ਨੂੰ ਤੋੜਨ ਦੇ ਲਈ ਪੱਛਮ ਵੱਲ ਕਰਤਾਰਪੁਰ ਆਪਣੇ ਖੇਤਾਂ ਵੱਲ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਤਾਂ ਉਹ ਉਹਨਾਂ ਦੇ ਉਲਟ ਪੱਛਮ ਵੱਲ ਉਹਨਾਂ ਦੇ ਖੇਤ ਲੱਗਦੇ ਸੀ, ਤਾਂ ਉਹਨਾਂ ਨੇ ਕੀ ਕੀਤਾ, ਉੱਧਰੋਂ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਤਾਂ ਜਦੋਂ ਲੋਕਾਂ ਨੇ ਪੁੱਛਿਆ ਕਿ ਇਤਨੀ ਦੂਰ ਤੁਹਾਡੇ ਖੇਤਾਂ ਨੂੰ ਪਾਣੀ ਕਿਵੇਂ ਪੁੱਜ ਸਕਦਾ ਹੈ, ਤਾਂ ਗੁਰੂ ਸਾਹਿਬ ਨੇ ਹੱਸ ਕੇ ਕਿਹਾ ਕਿ ਜੇ ਤੁਹਾਡਾ ਪਾਣੀ ਲੱਖਾਂ ਕਰੋੜਾਂ ਮੀਲ ਤੇ ਪਿੱਤਰਾਂ ਨੂੰ ਪਹੁੰਚ ਸਕਦਾ ਹੈ, ਤੇ ਮੇਰਾ ਪਾਣੀ ਕਰਤਾਰਪੁਰ ਮੇਰੇ ਖੇਤਾਂ ਤੱਕ ਕਿਉਂ ਨਹੀਂ ਪਹੁੰਚ ਸਕਦਾ? ਠੀਕ ਹੈ। ਤਾਂ ਇਸ ਤਰ੍ਹਾਂ ਕੀ ਹੈ, ਹਰਿਦੁਆਰ ਦੇ ਵਿੱਚ ਇਸ ਚੀਜ਼ ਬਾਰੇ ਕਾਫੀ ਸ਼ਲਾਘਾ ਕੀਤੀ ਗਈ Guru Nanak Dev Ji ਦੀ, ਠੀਕ ਹੈ। ਤਾਂ ਅੱਗੇ ਪੀਲੀਭੀਤ ਦੇ ਵਿੱਚ ਗੋਰਖਮਤੇ ਗਏ ਉਹ, ਜਿੱਥੇ ਸਿੱਧਾਂ ਨਾਲ ਗੋਸ਼ਟ ਕੀਤੀ ਉਹਨਾਂ ਨੇ, ਠੀਕ ਹੈ, ਜਿਸ ਵਿੱਚ ਸਿੱਧਾਂ ਨੂੰ ਸਮਝਾਇਆ ਕਿ ਪਰਮਾਤਮਾ ਬਾਹਰੀ ਭੇਖ ਤੋਂ ਖੁਸ਼ ਨਹੀਂ ਹੁੰਦਾ, ਬਲਕਿ ਵਿਖਾਵੇ ਰਹਿਤ ਸਾਦਾ ਤੇ ਸਭ ਦੀ ਸੇਵਾ ਕਰਦੇ ਆਪਣਾ ਜੀਵਨ ਨਿਭਾਉਣਾ ਅਸਲੀ ਯੋਗ ਹੈ। ਮ ਗੋਰਖਮਤ ਦੇ ਵਿੱਚ ਕੀ ਸੀ? ਗੋਰਖਮਤੇ ਦੇ ਵਿੱਚ ਜਿਹੜੇ ਸਿੱਧ ਰਹਿੰਦੇ ਸੀ ਉਹ ਗੋਸ਼ਟ ਕਰਦੇ ਹੁੰਦੇ ਸੀ, ਮਤਲਬ ਕਿ ਉਹ ਪਿੰਡੇ 'ਤੇ ਰਾਖ ਲਗਾ ਕੇ ਆਪਣਾ ਇਵੇਂ ਦਾ ਜੀਵਨ ਬਤੀਤ ਕਰਦੇ ਸੀ। ਤਾਂ Guru Nanak Dev Ji ਨੇ ਉਹਨਾਂ ਨੂੰ ਸਮਝਾਇਆ ਕਿ ਇਵੇਂ ਦਾ ਜੀਵਨ ਜਿਉਣ ਦਾ ਕੋਈ ਮਕਸਦ ਨਹੀਂ ਬਣਦਾ, ਕਿਉਂਕਿ ਇਹ ਸਿਰਫ ਇਵੇਂ ਦਾ ਜੀਵਨ ਜੀਓ ਜੋ ਕਿ ਦਿਖਾਵੇ ਤੋਂ ਰਹਿਤ ਹੋਵੇ, ਸਾਦਾ ਹੋਵੇ ਅਤੇ ਹਰ ਇੱਕ ਦੀ ਸੇਵਾ ਕੀਤੀ ਜਾਵੇ। ਤਾਂ ਇਸ ਤਰ੍ਹਾਂ ਉਹਨਾਂ ਨੇ ਕੀ ਕੀਤਾ? ਗੋਰਖ ਮਤੇ ਦੇ ਵਿੱਚ ਸਾਰੇ ਸਿੱਧਾਂ ਨੂੰ ਸਿੱਧੇ ਰਸਤੇ ਪਾਇਆ। ਤਾਂ ਸਿੱਧਾਂ ਨੇ ਕੀ ਕੀਤਾ? ਸਿੱਧਾਂ ਨੇ ਆਪਣੀ ਹਾਰ ਮੰਨ ਲਈ ਅਤੇ ਗੋਰਖ ਮਤੇ ਦਾ ਨਾਂ ਨਾਨਕ ਮਤਾ ਪੈ ਗਿਆ। ਤਾਂ ਇੱਕ ਕੋਈ ਐਗਜ਼ਾਮ ਦੇ ਵਿੱਚ ਕੁਐਸਚਨ ਇਹ ਵੀ ਬਣਦਾ ਅਤੇ ਗੋਰਖ ਮਤੇ ਦਾ ਨਾਮ ਬਦਲ ਕੇ ਕੀ ਰੱਖਿਆ ਗਿਆ? ਤਾਂ ਨਾਨਕ ਮਤਾ ਪੈ ਗਿਆ। ਤਾਂ ਇਹ ਵੀ ਯਾਦ ਰੱਖਣਾ ਤੁਸੀਂ। ਫਿਰ ਉਸ ਤੋਂ ਬਾਅਦ ਮਥੁਰਾ ਦਾ ਹੁੰਦੇ ਹੋਏ ਕਾਸ਼ੀ ਬਨਾਰਸ ਦੇ ਵਿੱਚ, ਠੀਕ ਹੈ, ਪਹੁੰਚੇ, ਜਿੱਥੇ ਪੰਡਤ ਚਤੁਰਦਾਸ ਨਾਲ ਬੁੱਤ ਪੂਜਾ ਸੰਬੰਧੀ ਕਾਫੀ ਲੰਬੀ ਚਰਚਾ ਹੋਈ। ਚਤੁਰਦਾਸ ਦੇ ਹੋਰ ਬਹੁਤ ਸਾਰੇ ਲੋਕ ਸਿੱਖ ਬਣ ਗਏ, ਠੀਕ ਹੈ। ਗਿਆ ਤੋਂ ਹੁੰਦੇ ਹੋਏ ਪਟਨਾ ਤੋਂ ਅਸਾਮ ਕਾਮਰੂਪ ਗਏ, ਜਿੱਥੇ ਜਾਦੂ ਟੋਣੇ, ਜੰਤਰ ਤੰਤਰ ਮੰਤਰਾਂ ਦਾ ਖੰਡਨ ਕੀਤਾ। ਕਾਮਰੂਪ ਦੇ ਵਿੱਚ ਨੂਰ ਸ਼ਾਹ ਵਰਗੀਆਂ ਜਿਹੜੀਆਂ ਸੁੰਦਰੀਆਂ ਨੇ ਗੁਰੂ ਨਾਨਕ ਸਾਹਿਬ ਨੂੰ ਆਪਣੇ ਮੋਹਨ ਜਾਲ ਵਿੱਚ ਫਸਾਉਣਾ ਚਾਹਿਆ, ਪਰ ਗੁਰੂ ਸਾਹਿਬ ਜਦੋਂ ਉਹਨਾਂ ਨੂੰ ਬੇਟੀ ਕਹਿ ਕੇ ਪੁਕਾਰਿਆ ਤਾਂ ਪਤਾ ਨਹੀਂ ਉਹਨਾਂ 'ਤੇ ਕੀ ਅਸਰ ਹੋਇਆ, ਉਹਨਾਂ ਨੇ ਗਲਤ ਰਾਹ ਹੀ ਚੱਲਣਾ ਛੱਡ ਦਿੱਤਾ। ਮਤਲਬ ਕਿ ਉਹਨਾਂ ਦੇ ਵਿੱਚ ਇੰਨੀ ਸ਼ਕਤੀ ਸੀ ਜੋ ਜਿਨ੍ਹਾਂ ਵੱਲ ਵੀ ਉਹ ਇੱਕ ਨਜ਼ਰ ਦੇਖ ਲੈਂਦੇ ਸੀ ਤਾਂ ਉਹ ਉਹਨਾਂ ਦੇ ਹੀ ਬਣ ਕੇ ਰਹਿ ਜਾਂਦੇ ਸੀ। ਤਾਂ ਦਹਾਕੇ ਤੋਂ ਚੌਵੀ ਦਰਸ਼ਨ ਤੋਂ ਲੰਘੇ ਕੱਟ ਕੱਪੜੇ, ਉਸ ਤੋਂ ਅਗਾਂਹ ਜਗਨਨਾਥ ਜਿਵੇਂ ਵਹਿਮਾਂ ਭਰਮਾਂ ਤੇ ਪੂਜਾ ਦੇ ਗਲਤ ਢੰਗਾਂ ਤੋਂ ਹਟਾ ਕੇ ਸੱਚੇ ਰਾਹ ਪਾਇਆ। ਤਾਂ ਇਹ ਉਸ ਉਦਾਸੀ ਵਿੱਚ ਇਹਨਾਂ ਨੇ ਕਾਫੀ ਲੰਬੀ ਯਾਤਰਾ ਕੀਤੀ ਸੀ। ਇਸ ਤੋਂ ਬਾਅਦ ਕੀ ਹੋਇਆ? ਤਾਂ ਆਰਤੀ ਦੇ ਵਿੱਚ ਗੁਰੂ ਸਾਹਿਬ ਦੇ ਨਾਂ ਸ਼ਾਮਲ ਹੋਣ 'ਤੇ ਸਵਾਲ ਕੀਤਾ ਗਿਆ। ਜਦੋਂ ਉੱਥੇ ਆਰਤੀ ਹੁੰਦੀ ਸੀ ਤਾਂ ਉੱਥੇ ਕੀ ਹੈ, ਤਾਂ ਗੁਰੂ ਸਾਹਿਬ ਉਸ ਆਰਤੀ ਵਿੱਚ ਸ਼ਾਮਲ ਨਹੀਂ ਹੋਏ। ਤਾਂ ਗੁਰੂ ਸਾਹਿਬ ਦਾ ਜਵਾਬ ਸੀ ਕਿ ਜਦੋਂ ਅਕਾਲ ਪੁਰਖ ਦੀ ਅਸਲੀ ਆਰਤੀ ਵਿੱਚ ਸ਼ਾਮਲ ਹਾਂ ਜੋ ਦਿਨ ਰਾਤ ਹੁੰਦੀ ਰਹਿੰਦੀ ਹੈ। ਉਹਨਾਂ ਦਾ ਇਸ਼ਾਰਾ ਕੁਦਰਤ ਵੱਲ ਸੀ, ਉਸ ਦੇ ਕੌਤਕ ਤੋਂ ਦੇਖੋ ਜਿਸ ਦਾ ਜਸ ਗਾਓ ਤੇ ਸੱਚੇ ਰਾਹ 'ਤੇ ਚਲੋ, ਇਹੀ ਉਸ ਦੀ ਆਰਤੀ ਹੈ। ਤਾਂ ਇਸ ਤੋਂ ਬਾਅਦ ਉਹਨਾਂ ਨੇ ਇੱਕ ਸਤਰਾਂ ਕਹੀਆਂ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਿਕਾ ਮੰਡਲ ਜਨਕ ਮੋਤੀ, ਤੂਪ ਮਲਿਆਨਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਜੇਕਰ ਇਹਨਾਂ ਸਤਰਾਂ ਬਾਰੇ ਜ਼ਿਕਰ ਕੀਤਾ ਜਾਵੇ ਤਾਂ ਇਹ ਸਤਰਾਂ Guru Nanak Dev Ji ਦੁਆਰਾ ਲਿਖੀਆਂ ਗਈਆਂ ਨੇ, ਬੋਲੀਆਂ ਗਈਆਂ ਨੇ, ਠੀਕ ਹੈ, Guru Nanak Dev Ji ਦੁਆਰਾ। ਤਾਂ ਜਗਨਨਾਥਪੁਰੀ ਤੋਂ ਵਾਪਸ ਜਦੋਂ ਆਪਾਂ ਪੰਜਾਬ, ਉੜੀਸਾ, ਰੋਹੇਲਖੰਡ ਦਾ ਚੱਕਰ ਲਗਾ ਕੇ ਵਾਪਸ ਸੁਲਤਾਨਪੁਰ ਪਹੁੰਚੇ, ਆਪਣੇ ਮਾਂ ਪਿਓ, ਸੱਜਣਾ ਮਿੱਤਰਾਂ ਤੇ ਸਿੱਖਾਂ ਨੂੰ ਮਿਲਣ ਲਈ ਤਲਵੰਡੀ ਪਹੁੰਚੇ। ਦੂਨੀ ਚੰਦ ਨੇ ਆਪਣੇ ਪਿਤਾ ਦਾ ਸ਼ਰਾਧ ਕਰਕੇ ਬ੍ਰਾਹਮਣ ਨੂੰ ਭੇਟ ਦਿੱਤੀ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਸਮਝਾਇਆ ਕਿ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਗਰੀਬਾਂ, ਮੁਥਾਜਾਂ ਤੇ ਲੋੜਵੰਦਾਂ ਨੂੰ ਦੇਣਾ ਹੀ ਅਸਲੀ ਦਾਨ ਹੁੰਦਾ ਹੈ। ਮਤਲਬ ਕਿ ਉਹਨਾਂ ਨੇ ਪਹਿਲੀ ਹੀ ਉਦਾਸੀ ਦੇ ਵਿੱਚ ਬਹੁਤ ਜਗ੍ਹਾਵਾਂ 'ਤੇ ਘੁੰਮ ਕੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਸੀ।
ਉਸ ਤੋਂ ਬਾਅਦ ਕੀ ਹੋਇਆ? ਤਾਂ ਉਸ ਤੋਂ ਬਾਅਦ ਪਹਿਲੀ ਉਦਾਸੀ ਸਮੇਂ ਆਪ ਦਾ ਜਿਹੜਾ ਪਰਿਵਾਰ ਸੀ, ਆਪ ਦਾ ਪਰਿਵਾਰ ਸਹੁਰੇ ਘਰ ਦੇ ਵਿੱਚ ਰਹਿੰਦਾ ਸੀ। ਤਾਂ ਗੁਰੂ ਸਾਹਿਬ ਨੇ ਉਹਨਾਂ ਦਾ ਘਰ ਟਿਕਾਣਾ ਬਣਾਉਣ ਦਾ ਫੈਸਲਾ ਕੀਤਾ। ਤਾਂ ਉਹ ਕੀ ਹੋਇਆ? ਲਾਹੌਰੋਂ ਤੁਰ ਪਏ। ਰਾਵੀ ਦੇ ਦੂਜੇ ਕੰਢੇ ਲਾਹੌਰ ਦੇ ਮਲਕ ਕਰੋੜੀਆ ਸਿੰਘ, ਠੀਕ ਹੈ, ਮਲਕ ਕਰੋੜੀਆ ਸਿੰਘ ਜੋ ਗੁਰੂ ਸਾਹਿਬ ਦੇ ਸਿੱਖ ਬਣ ਚੁੱਕਾ ਸੀ, ਨੇ ਨਗਰ ਵਸਾਉਣ ਲਈ ਬੇਨਤੀ ਕੀਤੀ। ਇੱਥੇ ਆਪ ਜੀ ਨੇ ਕੀ ਕਰਤਾਰਪੁਰ ਸਾਹਿਬ ਵਸਾਇਆ। ਤਾਂ Guru Nanak Dev Ji ਨੇ ਕਿਹੜਾ ਸ਼ਹਿਰ ਵਸਾਇਆ ਸੀ? ਤਾਂ ਕਰਤਾਰਪੁਰ ਸਾਹਿਬ ਵਸਾਇਆ ਸੀ। ਗੁਰੂ ਸਾਹਿਬ ਆਪਣੇ ਪਿਤਾ ਸਮੇਤ ਪਰਿਵਾਰ ਸਹਿਤ ਇੱਥੇ ਆ ਕੇ ਵਸ ਗਏ ਸੀ। ਤਾਂ ਉਸ ਤੋਂ ਬਾਅਦ ਫਸਟ ਉਦਾਸੀ ਇੱਥੇ ਖਤਮ ਹੋ ਜਾਂਦੀ ਹੈ। ਤਾਂ ਦੂਜੀ ਉਦਾਸੀ ਸਮੇਂ ਕੀ ਹੁੰਦਾ ਹੈ? ਤਾਂ ਜਿਹੜੀ ਦੂਜੀ ਉਦਾਸੀ ਦਾ ਸਮਾਂ ਕਾਲ ਸੀ, ਉਹ ਸੀ ਪੰਦਰਾਂ ਸੌ ਦਸ ਤੋਂ ਲੈ ਕੇ ਪੰਦਰਾਂ ਸੌ ਪੰਦਰਾਂ। ਤਾਂ ਦੂਜੀ ਉਦਾਸੀ ਦੌਰਾਨ ਪੰਦਰਾਂ ਸੌ ਦਸ ਤੋਂ ਲੈ ਕੇ ਪੰਦਰਾਂ ਸੌ ਪੰਦਰਾਂ ਦੇ ਵਿੱਚ ਸ਼੍ਰੀਲੰਕਾ ਦੇ ਦੱਖਣ ਦੇ ਵਿੱਚ ਬਿਦਰ, ਨਾਸਿਕ, ਉਜੈਨ, ਦਵਾਰਕਾ ਆਦਿ ਥਾਵਾਂ ਤੇ ਗਏ। ਉੱਥੇ ਗੁਰੂ ਜੀ ਨੇ ਲੰਕਾ ਵਿੱਚ ਰਾਜਾ ਸ਼ਿਵਨਾਭ, ਦੱਖਣ ਵਿੱਚ ਕੋਡੇ ਰਾਖਸ਼ ਨੂੰ ਉਤਾਰਿਆ, ਠੀਕ ਹੈ। ਇੱਥੇ ਇਹਨਾਂ ਨੇ ਨਾ ਕਈ ਵਾਰ ਪੁੱਛ ਲੈਂਦੇ ਨੇ ਕਿ ਕੋਡੇ ਰਾਖਸ਼ ਦੀ ਜਿਹੜੀ ਘਟਨਾ ਸੀ, ਉਹ Guru Nanak Dev Ji ਦੀ ਕਿਹੜੀ ਉਦਾਸੀ ਸਮੇਂ ਹੋਈ ਸੀ? ਤਾਂ ਦੂਜੀ ਉਦਾਸੀ ਸਮੇਂ ਹੋਈ ਸੀ। ਤਾਂ ਇਹ ਵੀ ਯਾਦ ਰੱਖਣਾ ਹੈ ਤੁਸੀਂ। ਉਸ ਤੋਂ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਉਹ ਕਰਤਾਰਪੁਰ ਠਹਿਰ ਕੇ ਫਿਰ ਦੱਖਣ ਵੱਲ ਫੇਰਾ ਪਾਇਆ। ਦੋ ਸਿੱਖ ਭਾਈ ਸੌਦੇ ਤੇ ਭਾਈ ਸ਼ੀਹਾ ਆਪ ਜੀ ਦੇ ਨਾਲ ਸਨ। ਮਰਦਾਨੇ ਨੂੰ ਆਖਿਆ ਕਰਤਾਰਪੁਰ ਰਹਿ ਕੇ ਸੰਗਤਾਂ ਨੂੰ ਗੁਰੂ ਸ਼ਬਦ ਨਾਲ ਜੋੜੀ ਰੱਖਣ। ਇਸ ਉਦਾਸੀ ਦੇ ਵਿੱਚ ਆਪ ਜੈਨੀਆਂ, ਬੋਧੀਆਂ, ਜੋਗੀਆਂ ਤੇ ਮੁਸਲਮਾਨਾਂ ਦੇ ਪ੍ਰਸਿੱਧ ਅੱਡਿਆਂ ਤੇ ਗਏ, ਠੀਕ ਹੈ। ਕਰਤਾਰਪੁਰ, ਧਰਮਕੋਟ, ਪਠਨੌਰ, ਬਠਿੰਡਾ ਤੇ ਸਰਸਾ ਪੁੱਜੇ। ਇੱਥੇ ਮੁਸਲਮਾਨ ਸੂਫੀ ਫਕੀਰਾਂ ਦਾ ਅੱਡਾ ਸੀ, ਜਿਸ ਦਾ ਮੁਖੀ ਖਵਾਜਾ ਅਬਦੁਲ ਅਤੇ ਪੀਰ ਬਹਾਵਲ ਹੱਕ ਸਨ, ਜੋ ਕਫਨ ਤਪ ਸਾਧ ਕੇ ਕਰਾਮਾਤਾਂ, ਜਾਦੂ ਟੋਣਿਆਂ ਰਾਹੀਂ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਕਰਨ ਦਾ ਢੋਂਗ ਰਚ ਕੇ ਹਿੰਦੂਆਂ ਨੂੰ ਮੁਸਲਮਾਨ ਬਣਾਉਂਦੇ ਸਨ। ਗੁਰੂ ਸਾਹਿਬ ਨੇ ਸਭ ਨੂੰ ਸਮਝਾਇਆ ਕਿ ਦੁਨੀਆ ਵਿੱਚ ਰਹਿੰਦੇ ਲੋੜਵੰਦਾਂ ਦੀ ਸੇਵਾ ਕਰਦਿਆਂ ਹੀ ਰੱਬ ਖੁਸ਼ ਹੁੰਦਾ ਹੈ। ਤਪਾਂ, ਕਰਾਮਾਤਾਂ ਤੇ ਜਾਦੂ ਟੂਣਿਆਂ ਨਾਲ ਨਹੀਂ। ਧਰਮ ਸਭ ਦਾ ਚੰਗਾ, ਇਸ ਨੂੰ ਜ਼ੋਰ ਜ਼ਬਰ ਜਾਂ ਲਾਲਚ ਦੇ ਕੇ ਬਦਲਣਾ ਗੁਨਾਹ ਹੈ। ਤਾਂ ਉੱਥੇ ਜਾ ਕੇ ਉਹਨਾਂ ਨੇ ਜਿਹੜੇ ਇਹ ਹਿੰਦੂਆਂ ਨੂੰ ਮੁਸਲਮਾਨ ਬਣਾ ਰਹੇ ਸੀ, ਤਾਂ ਇੱਥੇ ਜਾ ਕੇ ਉਹਨਾਂ ਨੂੰ ਸਮਝਾਇਆ। ਉਸ ਤੋਂ ਬਾਅਦ ਕੀ ਹੋਇਆ? ਤਾਂ ਉਸ ਤੋਂ ਬਾਅਦ ਉਹ ਬੀਕਾਨੇਰ ਗਏ। ਉੱਥੇ ਕੀ ਸੀ? ਜੈਨੀ ਜੀਵ ਹੱਤਿਆ ਦੇ ਖਿਆਲ ਕਰਕੇ ਜੂਆ ਨਹੀਂ ਸੀ, ਠੀਕ ਹੈ, ਖਿਆਲ ਕਰਕੇ ਜੂਆ ਨਹੀਂ ਸੀ। ਪਾ ਪਾਣੀ ਛਾਣ ਕੇ ਪੀਂਦੇ, ਮੂੰਹ ਅੱਗੇ ਕੱਪੜਾ ਬੰਨੀ ਰੱਖਦੇ ਸੀ ਬੀਕਾਨੇਰ ਦੇ ਵਿੱਚ, ਤਾਂ ਕਿ ਮੂੰਹ ਦੇ ਅੰਦਰ ਹਵਾ ਦੇ ਨਾਲ ਕੀਟਾਣੂ ਅੰਦਰ ਜਾ ਕੇ ਮਰ ਨਾ ਜਾਣ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਸਮਝਾਇਆ ਕਿ ਗੰਦੇ ਰਹਿਣਾ ਧਰਮ ਨਹੀਂ ਹੈ, ਤਨ ਤੇ ਮਨ ਦੀ ਸਫਾਈ ਉਤਨੀ ਜ਼ਰੂਰੀ ਹੈ ਜਿਤਨਾ ਕਿ ਖਾਣਾ ਪੀਣਾ। ਉਹਨਾਂ ਦੇ ਅਜੀਬੋ ਗਰੀਬ ਤੇ ਹਾਸੋਹੀਣ ਕਰਮਾਂ ਨੂੰ ਦਲੀਲਾਂ ਨਾਲ ਸੁਧਾਰਿਆ। ਤਾਂ ਉਹਨਾਂ ਨੂੰ ਸਮਝਾਇਆ ਕਿ ਇਵੇਂ ਦਾ ਜੀਵਨ ਬਤੀਤ ਕਰਨਾ ਕੋਈ ਅਸਲ ਜੀਵਨ ਨਹੀਂ ਹੈ, ਠੀਕ ਹੈ। ਤਾਂ ਬੀਕਾਨੇਰ ਤੋਂ ਅਜਮੇਰ ਪਹੁੰਚੇ ਜਾ ਕੇ, ਜਿੱਥੇ ਮੁਸਲਮਾਨ ਫਕੀਰਾਂ ਤੇ ਜੋਗੀਆਂ ਦਾ ਗੁੜ ਸੀ। ਉਹਨਾਂ ਨੇ ਸੱਚੇ ਮੁਸਲਮਾਨ ਦੀ ਪਰਿਭਾਸ਼ਾ ਸਮਝਾਈ। ਕਿਸੇ ਨੂੰ ਮਾੜਾ ਜਾਂ ਨੀਵਾਂ ਗਿਣਨਾ, ਨਫ਼ਰਤ ਕਰਨੀ ਮੁਸਲਮਾਨੀ ਸ਼ਰ੍ਹਾ ਨਹੀਂ ਹੈ, ਬਲਕਿ ਹੱਕ ਹਲਾਲ ਦੀ ਕਮਾਈ ਕਰਨੀ ਤੇ ਉਸ ਨੂੰ ਵੰਡ ਕੇ ਛਕਣਾ, ਸਭ ਨਾਲ ਪਿਆਰ ਤੇ ਹਮਦਰਦੀ ਕਰਨੀ, ਮਿਲ ਕੇ ਰਹਿਣਾ, ਨੇਕ ਕੰਮ ਕਰਨੇ, ਬੁਰੇ ਕੰਮਾਂ ਤੋਂ ਬਚਣਾ, ਹਰ ਕਿਸੇ ਦਾ ਭਲਾ ਕਰਨਾ ਤੇ ਮੰਗਣਾ, ਨਾਮ ਜਪਣਾ, ਇਹੀ ਅਸਲੀ ਫਕੀਰੀ ਤੇ ਯੋਗ ਹੈ।
ਠੀਕ ਹੈ। ਤਾਂ ਕਾਫੀ ਉਹਨਾਂ ਨੇ ਯਾਤਰਾਵਾਂ ਕੀਤੀਆਂ ਨੇ, ਤਾਂ ਤੁਸੀਂ ਇਹ ਇੱਕ ਵਾਰੀ ਦੇਖ ਲਿਓ, ਠੀਕ ਹੈ। ਮੱਧ ਭਾਰਤ ਦੇ ਵਿੱਚ ਗਏ ਸੀ ਉਹ, ਹੈਦਰਾਬਾਦ, ਗੋਲਕੁੰਡਾ, ਮਦਰਾਸ, ਪਾਂਡੇਚੇਰੀ, ਤੰਜੋਰ, ਠੀਕ ਹੈ। ਐਡਾ ਇਹ ਖਾਸ ਨਹੀਂ, ਬਸ ਇੱਕ ਵਾਰ ਤੁਸੀਂ ਦੇਖ ਲੈਣਾ ਇਹ ਸਭ ਕੁਛ, ਠੀਕ ਹੈ। ਇੱਕ ਵਾਰ ਤੁਸੀਂ ਪੋਜ਼ ਕਰਕੇ ਵੀਡੀਓ ਨੂੰ ਇਹ ਸਾਰਾ ਪੜ੍ਹ ਲੈਣਾ ਹੈ। ਹੁਣ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਉਹਨਾਂ ਦੀ ਤੀਜੀ ਉਦਾਸੀ ਦਾ ਸਮਾਂ ਕਾਲ ਆ ਗਿਆ। ਤਾਂ ਤੀਜੀ ਉਦਾਸੀ ਜਿਹੜਾ ਸਮਾਂ ਕਾਲ ਸੀ ਉਹ ਸੀ ਪੰਦਰਾਂ ਸੌ ਸੋਲਾਂ ਤੋਂ ਲੈ ਕੇ ਪੰਦਰਾਂ ਸੌ ਅਠਾਰਾਂ ਤੱਕ। ਉਹਨਾਂ ਨੇ ਉੱਤਰ ਦੇ ਵਿੱਚ ਰਿਵੋਲਸਰ, ਨਾਨਕ ਮਤਾ, ਸੁਮੇਰ ਪਰਬਤ, ਤਿੱਬਤ ਵਰਗੀਆਂ ਥਾਵਾਂ ਤੇ ਗਏ, ਜੋਗੀਆਂ ਨਾਲ ਬਚਨ ਵਿਲਾਸ ਕੀਤੇ, ਕੋਡੇ ਰਿੱਠਿਆਂ ਨੂੰ ਕੋੜੇ ਰਿੱਠਿਆਂ ਨੂੰ ਮਿੱਠੇ ਕੀਤਾ, ਠੀਕ ਹੈ। ਤੀਜੀ ਉਦਾਸੀ ਦਾ ਸਮਾਂ ਕਾਲ ਪੰਦਰਾਂ ਸੌ ਸੋਲਾਂ ਤੋਂ ਪੰਦਰਾਂ ਸੌ ਅਠਾਰਾਂ ਸੀ, ਠੀਕ ਹੈ। ਹੁਣ ਉਸ ਤੋਂ ਬਾਅਦ ਇਹ ਵੀ ਤੁਸੀਂ ਦੇਖ ਲੈਣਾ ਹੈ ਸਾਰਾ, ਠੀਕ ਹੈ। ਇਹ ਇੰਪੋਰਟੈਂਟ ਤਾਂ ਨਹੀਂ, ਬਟ ਤੁਹਾਡੇ ਐਗਜ਼ਾਮ ਦੇ ਲਈ ਕੋਈ ਨਾ ਕੋਈ ਕੁਐਸਚਨ ਬਣ ਸਕਦਾ ਇਸ ਦੇ ਵਿੱਚੋਂ। ਹੁਣ ਉਸ ਤੋਂ ਬਾਅਦ ਉਹਨਾਂ ਦੀ ਆਈ ਸੀ ਚੌਥੀ ਉਦਾਸੀ। ਤਾਂ ਚੌਥੀ ਉਦਾਸੀ ਦੇ ਵਿੱਚ ਕੀ ਕੀਤਾ ਉਹਨਾਂ ਨੇ? ਤਾਂ ਚੌਥੀ ਉਦਾਸੀ ਦਾ ਜਿਹੜਾ ਸਮਾਂ ਕਾਲ ਸੀ ਉਹ ਸੀ ਪੰਦਰਾਂ ਸੌ ਅਠਾਰਾਂ ਤੋਂ ਲੈ ਕੇ ਪੰਦਰਾਂ ਸੌ ਇੱਕੀ ਬਾਈ ਤੱਕ, ਜੋ ਕਿ ਪੱਛਮ ਦੇ ਵਿੱਚ ਮੱਕਾ, ਮਦੀਨਾ, ਬਗਦਾਦ, ਸਮਰਕੰਦ, ਬੁਖਾਰਾ, ਅਫਗਾਨਿਸਤਾਨ ਵਰਗੀਆਂ ਥਾਵਾਂ ਤੇ ਕਿ ਗੁਰੂ ਜੀ ਨੇ ਮੱਕੇ ਵਿੱਚ ਦੱਸਿਆ ਕਿ ਰੱਬ ਹਰ ਦਿਸ਼ਾ ਦੇ ਵਿੱਚ ਵਸਦਾ ਹੈ, ਠੀਕ ਹੈ। ਔਰ ਇਹ ਚੌਥੀ ਉਦਾਸੀ ਦਾ ਸਮਾਂ ਕਾਲ ਸੀ, ਤਾਂ ਯਾਦ ਰੱਖਣਾ, ਠੀਕ ਹੈ। ਇਹ ਲਾਸਟ ਉਦਾਸੀ ਦੀ Guru Nanak Dev Ji ਦੀ ਪੰਦਰਾਂ ਸੌ ਇੱਕੀ ਬਾਈ ਤੱਕ। ਤਾਂ ਉਸ ਤੋਂ ਬਾਅਦ ਕੀ ਹੋਇਆ? ਇਹ ਸੀ ਉਹਦਾ ਉਦਾਸੀਆਂ ਦਾ ਸਮਾਂ, ਠੀਕ ਹੈ। ਇਹ ਤੁਸੀਂ ਸਾਰੀਆਂ ਉਦਾਸੀਆਂ ਚੰਗੀ ਤਰ੍ਹਾਂ ਦੇਖ ਲੈਣੀਆਂ ਨੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਸ਼ਹਿਰ ਦੀ ਸਥਾਪਨਾ ਕੀਤੀ ਸੀ। ਤਾਂ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ ਸੀ? ਕਰਤਾਰਪੁਰ ਸਾਹਿਬ ਦੀ, ਜੋ ਕਿ ਪਾਕਿਸਤਾਨ ਦੇ ਵਿੱਚ ਸਥਿਤ ਹੈ। ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ ਸੀ ਰਾਵੀ ਨਦੀ ਦੇ ਕੰਢੇ। ਪੁੱਛ ਵੀ ਲੈਂਦੇ ਨੇ ਕਿ ਕਰਤਾਰਪੁਰ ਸਾਹਿਬ ਹੈ ਜਿਹੜਾ ਉਹ ਕਿਹੜੀ ਨਦੀ ਦੇ ਕੰਢੇ ਵਸਿਆ ਹੋਇਆ ਹੈ? ਤਾਂ ਉਹ ਰਾਵੀ ਨਦੀ ਦੇ ਕੰਢੇ ਤੇ ਵਸਿਆ ਹੋਇਆ ਹੈ। ਤਾਂ ਗੁਰੂ ਜੀ ਨੇ ਕਰਤਾਰਪੁਰ ਵਿਖੇ ਹੀ ਖੇਤੀਬਾੜੀ ਕੀਤੀ, ਆਪਣੇ ਜੀਵਨ ਦੇ ਆਖਰੀ ਅਠਾਰਾਂ ਸਾਲ ਉੱਥੇ ਹੀ ਬਤੀਤ ਕੀਤੇ। ਮਤਲਬ ਕਿ ਚਾਰ ਉਦਾਸੀਆਂ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੇ ਆਪਣੇ ਬਾਕੀ ਦੇ ਅਠਾਰਾਂ ਸਾਲ ਸੀ ਉਹ ਕਰਤਾਰਪੁਰ ਵਿੱਚ ਹੀ ਬਤੀਤ ਕੀਤੇ ਸੀ, ਠੀਕ ਹੈ। ਉਹਨਾਂ ਨੇ ਰਚਨਾਵਾਂ ਰਚਨਾਵਾਂ ਦੇ ਵਿੱਚ ਕਾਫੀ ਇੰਪੋਰਟੈਂਟ ਕੁਐਸਚਨ ਬਣਦੇ ਨੇ, ਤਾਂ ਇਹ ਰਚਨਾਵਾਂ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲੈਣੀਆਂ ਨੇ। ਤਾਂ ਗੁਰੂ ਸਾਹਿਬ ਨੇ ਉੱਨੀ ਰਾਗਾਂ ਦੇ ਵਿੱਚ ਆਪਣੀ ਬਾਰੀ ਬਾਣੀ ਉਸਾਰੀ ਸੀ, ਠੀਕ ਹੈ। ਟੋਟਲ ਕਿੰਨੇ ਰਾਗ ਸੀ Guru Nanak Dev Ji ਦੇ? ਉੱਨੀ ਰਾਗ ਸੀ, ਠੀਕ ਹੈ। ਇਹਨਾਂ ਉੱਨੀ ਰਾਗਾਂ ਦੇ ਵਿੱਚ ਜਿਹੜੇ ਅੱਠ ਰਾਗ ਸੀ ਉਹ ਸਵੇਰ ਵੇਲੇ ਦੇ ਸੀ, ਪੰਜ ਸ਼ਾਮ ਵੇਲੇ ਦੇ ਸੀ ਤੇ ਪੰਜ ਰਾਤ ਲਈ ਸੀ ਤੇ ਇੱਕ ਜਿਹੜਾ ਦੁਪਹਿਰ ਦੇ ਲਈ ਸੀ। ਉਹਨਾਂ ਦੀਆਂ ਇਹਨਾਂ ਲਿਖੀਆਂ ਬਾਣੀਆਂ ਦੇ ਵੇਰਵੇ ਸੁਤੰਤਰ ਬਾਣੀਆਂ ਨੇ ਜਿਹੜੀਆਂ ਜਪਜੀ ਸਾਹਿਬ, ਇਹਨਾਂ ਦੇ ਬਾਣੀਆਂ ਦੇ ਨਾਮ ਯਾਦ ਰੱਖਣੇ ਨੇ। ਪੁੱਛ ਲੈਂਦੇ ਨੇ ਕਿ ਇਹ ਬਾਣੀ ਕਿਹੜੇ ਗੁਰੂ ਸਾਹਿਬਾਨ ਦੀ ਹੈ। ਤਾਂ ਜਪਜੀ ਸਾਹਿਬ ਹੋ ਗਿਆ, ਪਹਿਰੇਵਾਰ, ਮਾਝ, ਪੱਟੀ, ਵਾਰ ਆਸਾਂ ਦੀ ਵਾਰ ਹੋ ਗਿਆ, ਅਲਹੋਣੀਏ, ਕੁਚੱਜੀ ਸੁਚੱਜੀ, ਤਿਥੀ, ਦੱਖਣੀ ਓੰਕਾਰ, ਸਿੱਧ ਗੋਸ਼ਟ, ਬਾਰਾਮਾਹ, ਠੀਕ ਹੈ, ਵਾਰ ਮਲਾਰ। ਤਾਂ ਇਹ ਕੀ ਹੈ? ਇਹ Guru Nanak Dev Ji ਦੀਆਂ ਬਾਣੀਆਂ ਨੇ, ਤਾਂ ਇਹ ਤੁਸੀਂ ਨੋਟ ਕਰ ਲੈਣੀਆਂ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਨੇ, ਠੀਕ ਹੈ। ਜੇਕਰ ਰਾਗਾਂ ਦੀ ਗੱਲ ਗੱਲ ਕੀਤੀ ਜਾਵੇ ਤਾਂ ਉੱਨੀ ਰਾਗ ਸੀ। ਤਾਂ ਉਹ ਕਿਹੜੇ ਕਿਹੜੇ ਰਾਗ ਸੀ? ਤਾਂ ਉਹ ਸੀ ਸ਼੍ਰੀ ਰਾਗ, ਮਾਝ, ਗੌੜੀ, ਆਸਾਂ, ਗੁਜਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਤਿਲੰਗ, ਸੂਹੀ, ਬਿਲਾਵਲ, ਰਾਮਕਲੀ, ਠੀਕ ਹੈ, ਮਾਰੂ, ਤੁਖਾਰੀ, ਭੈਰੋ, ਬਸੰਤ, ਸਾਰੰਗ, ਮਲਾਰ, ਜਿਹੜੇ ਇਹ ਸਾਰੇ ਸੀ, ਇਹ ਕੀ ਸੀ? ਇਹ ਉੱਨੀ ਰਾਗ ਸੀ ਟੋਟਲ Guru Nanak Dev ji ਦੇ, ਠੀਕ ਹੈ। ਤਾਂ ਇਹ ਰਾਗ ਵੀ ਤੁਸੀਂ ਯਾਦ ਰੱਖਣੇ ਨੇ। ਤਾਂ ਉਸ ਤੋਂ ਬਾਅਦ ਰਚਨਾਵਾਂ ਕਿਹੜੀਆਂ ਕਿਹੜੀਆਂ ਸੀ Guru Nanak Dev ji ਦੀਆਂ? ਤਾਂ ਜਪਜੀ ਸਾਹਿਬ, ਸਿੱਧ ਗੋਸ਼ਟ, ਆਸਾਂ ਦੀ ਵਾਰ, ਬਾਰਾਂ ਮਾਹ, ਠੀਕ ਹੈ, ਆਰਤੀ ਤੇ ਓੰਕਾਰ। ਤਾਂ ਇਹ ਰਚਨਾਵਾਂ ਸੀ। ਤੇ ਟੋਟਲ ਕਿੰਨੇ ਸ਼ਲੋਕ ਸੀ Guru Nanak Dev ji ਦੇ? ਤਾਂ ਟੋਟਲ ਸ਼੍ਰੀ ਗੁਰੂ ਗ੍ਰੰਥ ਗ੍ਰੰਥ ਸਾਹਿਬ ਜੀ ਨੌ ਸੌ ਚੁਹੱਤਰ ਸ਼ਲੋਕ ਸ਼ਾਮਲ ਕੀਤੇ ਗਏ ਸੀ, ਠੀਕ ਹੈ। ਨੌ ਸੌ ਚੁਹੱਤਰ ਸ਼ਲੋਕ ਹੋ ਗਏ, ਉੱਨੀ ਰਾਗ ਹੋ ਗਏ, ਠੀਕ ਹੈ। ਇਹ ਤੁਸੀਂ ਯਾਦ ਰੱਖਣੇ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੇ ਜਪਜੀ ਦੇ ਵਿੱਚ ਜਪਜੀ, ਜਿਹੜੀ ਜਪਜੀ ਸਾਹਿਬ ਇਹਨਾਂ ਨੇ ਬਾਣੀ ਰਚੀ ਸੀ, ਰਚਨਾ ਕੀਤੀ ਸੀ, ਤਾਂ ਉਹਦੇ ਵਿੱਚ ਟੋਟਲ ਇੱਕ ਮੂਲ ਮੰਤਰ ਸੀ, ਅਗਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ, ਠੀਕ ਹੈ। ਟੋਟਲ ਕਿੰਨੀਆਂ ਪੌੜੀਆਂ ਸੀ ਜਪਜੀ ਸਾਹਿਬ ਦੇ ਵਿੱਚ? ਤਾਂ ਟੋਟਲ ਅਠੱਤੀ ਪੌੜੀਆਂ ਸੀ, ਅਠੱਤੀ ਪੌੜੀਆਂ ਸੀ ਤੇ ਦੋ ਸ਼ਲੋਕ ਸੀ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣੇ ਨੇ ਸਾਰੀਆਂ। ਤਾਂ ਇਹ Guru Nanak Dev ji ਜਿਹੜੀ ਥਿਊਰੀ ਹੈ, ਇਹ ਆਪਣੀ ਕਵਰ ਹੋ ਚੁੱਕੀ ਹੈ, ਠੀਕ ਹੈ। ਆਪਾਂ ਨੇ ਸਿਰਫ ਉਹ ਹੀ ਥਿਊਰੀ ਕਵਰ ਕੀਤੀ ਹੈ ਜੋ ਐਗਜ਼ਾਮ ਦੇ ਪੁਆਇੰਟ ਆਫ View ਨਾਲ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ ਜੇਕਰ ਤੁਸੀਂ ਇਹਨਾਂ ਸਾਰੀਆਂ ਕਲਾਸਿਸ ਦਾ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਥਿਊਰੀ ਵਾਈਜ਼ ਸਾਰੇ ਐਮਸੀਕਿਊ ਐਮਸੀਕਿਊਜ਼ ਕੁਐਸਚਨਸ ਮੇਰੇ ਕੋਲ ਬਣਾਏ ਪਏ ਨੇ, ਤਾਂ ਤੁਸੀਂ ਮੈਨੂੰ ਫੋਨ ਕਰਕੇ ਜਾਂ WhatsApp 'ਤੇ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਮੇਰਾ ਲਿੰਕ ਜੋ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ, ਤੁਸੀਂ ਮੇਰੇ WhatsApp group ਨੂੰ ਵੀ ਜੁਆਇਨ ਕਰ ਸਕਦੇ ਹੋ, ਠੀਕ ਹੈ। ਤਾਂ ਦੋਸਤੋ ਮਿਲਦੇ ਹਾਂ ਆਪਾਂ ਅਗਲੀ ਕੱਲ੍ਹ ਦੀ ਵੀਡੀਓ ਵਿੱਚ, ਜਿਸ ਦੇ ਵਿੱਚ ਆਪਾਂ Guru Nanak Dev ji ਦੇ ਰਿਲੇਟਡ ਜਿੰਨੇ ਵੀ ਟੋਟਲ ਐਮਸੀਕਿਊਜ਼ ਕੁਐਸਚਨ ਬਣਦੇ ਨੇ ਸਾਰੇ ਹੀ, ਉਹ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਕਵਰ ਕਰਾਂਗੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.